ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਅਕਾਲੀ ਦਲ ਦਾ ਕਹਿਣਾ ਹੈ ਕਿ ਧਮਕੀ ਦੇਣ ਵਾਲੇ ਨੇ ਖੁਦ ਨੂੰ ਮੰਡੀ ਬੋਰਡ ਦਾ ਸੀਨੀਅਰ ਅਫਸਰ ਦੱਸਿਆ। ਧਮਕੀ ਦੇਣ ਵਾਲੇ ਨੇ ਖੁਦ ਨੂੰ ਅੰਮ੍ਰਿਤਪਾਲ ਦਾ ਕਰੀਬੀ ਵੀ ਦੱਸਿਆ। ਸਪੈਸ਼ਲ DGP Arpit Shukla ਨੂੰ ਅਕਾਲੀ ਦਲ ਦਾ ਵਫਦ ਮਿਲਿਆ। ਅਕਾਲੀ ਦਲ ਨੇ ਸਪੈਸ਼ਲ DGP Arpit Shukla ਨੂੰ ਸ਼ਿਕਾਇਤ ਦਿੱਤੀ ਹੈ। ਸੁਖਬੀਰ ਸਿੰਘ ਬਾਦਲ ਨੇ ਕਾਨੂੰਨ ਵਿਵਸਥਾ ਤੇ ਸਵਾਲ ਚੁੱਕੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਿਆਸੀ ਵਿਰੋਧੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸੂਬੇ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਮਾਮਲੇ ਦੀ ਸੁਤੰਤਰ ਜਾਂਚ ਕਰਵਾਈ ਜਾਵੇ। ਸੁਤੰਤਰ ਜਾਂਚ ਦੀ ਵੀ ਸੁਖਬੀਰ ਸਿੰਘ ਬਾਦਲ ਨੇ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਮੁਲਜ਼ਮ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਦਰਅਸਲ News18 ਤੇ ਇੱਕ ਖਬਰ ਦੇ ਰਿਐਕਸ਼ਨ ਦੇ ਲਈ ਅਕਾਲੀ ਦਲ ਦੇ arshdeep kaler ਅਤੇ ਵਿਰੋਧੀ ਧੜੇ ਦੇ ਚਰਨਜੀਤ ਸਿੰਘ ਬਰਾੜ ਜੁੜੇ ਹੋਏ ਸਨ। ਇਸੇ ਦੌਰਾਨ arshdeep kaler ਨੇ ਇਲਜ਼ਾਮ ਲਗਾਏ ਸਨ ਕਿ ਵਿਰੋਧੀ ਧੜੇ ਦੀਆਂ ਮੀਟਿੰਗਾਂ ਮੰਡੀ ਬੋਰਡ ਦੇ ਦਫ਼ਤਰ ਦੇ ਵਿੱਚ ਹੁੰਦੀਆਂ ਰਹੀਆਂ ਨੇ, ਜਦਕਿ ਚਰਨਜੀਤ ਬਰਾੜ ਕਹਿ ਰਹੇ ਸਨ ਕਿ ਇਹ ਵਿਰੋਧੀ ਧੜੇ ਦੀ ਮੀਟਿੰਗ ਨਹੀਂ ਸੀ, ਆਮ ਗੱਲਬਾਤ ਸੀ। ਇਸ ਦੇ ਵਿੱਚ ਤਾਂ ਅਕਾਲੀ ਦਲ ਦੇ ਕਰਨੈਲ ਸਿੰਘ ਪੀਰ ਮੁਹੰਮਦ ਵੀ ਸ਼ਾਮਲ ਸਨ। ਦਰਅਸਲ ਇਸੇ ਗੱਲਬਾਤ ਨੂੰ ਆਧਾਰ ਬਣਾਉਂਦੇ ਹੋਏ ਜੋ ਕਿ ਇੱਕ ਸ਼ਖਸ ਦੇ ਵੱਲੋਂ arshdeep kaler ਨੂੰ ਫੋਨ ਕੀਤਾ ਜਾਂਦਾ ਹੈ, ਫੋਨ ਕਰਕੇ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਅਕਾਲੀ ਦਲ ਦੇ ਵੱਲੋਂ ਇਹ ਮੁੱਦਾ ਜੋ ਕਿ ਸਪੈਸ਼ਲ DGP Arpit Shukla ਦੇ ਕੋਲ ਚੁੱਕਿਆ ਗਿਆ, ਉਹਨਾਂ ਨੂੰ ਸ਼ਿਕਾਇਤ ਵੀ ਕੀਤੀ ਗਈ ਹੈ ਤੇ ਉੱਥੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸੁਤੰਤਰ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ। ਇਸ ਪੂਰੇ ਮੁੱਦੇ ਨੂੰ ਲੈ ਕੇ ਡੂੰਘਾਈ ਦੇ ਨਾਲ ਜਾਂਚ ਦੀ ਸੁਖਬੀਰ ਸਿੰਘ ਬਾਦਲ ਮੰਗ ਕਰ ਰਹੇ ਨੇ।
ਪੰਜਾਬੀਆਂ ਨੂੰ ਉਦੋਂ ਨਸ਼ੇੜੀ ਕਹਿ ਗਏ ਜਦੋਂ ਗੋਲੀਆਂ ਮਾਰਨੀਆਂ ਨੇ, ਫਿਰ ਕਹਿੰਦਾ ਜਾ ਕੇ ਸੁਖਬੀਰ ਬਾਦਲ ਨੂੰ ਵੀ ਦੱਸ ਦੀਂ, ਜੇ ਤੇਰੇ ਨਾਲ ਬੈਠੇ ਤਾਂ ਵੀ ਦੱਸ ਦੀਂ ਕਿ ਜਾਣਦੇ ਨੇ ਕਿ ਭੰਗੂ ਬੰਬ ਵੀ ਚਲਾ ਲੈਂਦਾ। ਸੋ ਅੱਜ ਮੈਨੂੰ ਬੜੀ ਇਸ ਗੱਲ ਤੇ ਹੈਰਾਨੀ ਹੋਈ ਕਿ ਇੱਕ ਸਰਕਾਰ ਦਾ ਕਲਾਸ 1 ਆਫੀਸਰ ਜਿਹੜਾ ਕਿ ਕਹਿੰਦਾ ਮੈਂ ਅੰਮ੍ਰਿਤਪਾਲ ਦਾ ਸਾਥੀ ਹਾਂ, ਇੱਕ ਪਾਸੇ ਤਾਂ ਅੰਮ੍ਰਿਤਪਾਲ ਨੂੰ NSA ਲਾ ਕੇ ਪੰਜਾਬ ਸਰਕਾਰ ਨੇ ਉੱਥੇ ਸਿੱਟ ਰੱਖਿਆ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਦੂਜੇ ਪਾਸੇ ਜਿਹੜੇ ਓਪਨਲੀ ਉਹਦੇ ਸਾਥੀ ਤੁਰੇ ਫਿਰਦੇ ਨੇ ਉਹਨਾਂ ਨੂੰ ਤੁਸੀਂ ਮੰਡੀ ਬੋਰਡ ਵਰਗੇ ਵੱਡੇ ਅਦਾਰਿਆਂ 'ਚ ਤੁਸੀਂ ਇੰਜੀਨੀਅਰ ਇਨ ਚੀਫ ਲਾਇਆ ਹੋਇਆ ਤੇ ਉਹ ਸਿੱਧੀਆਂ ਧਮਕੀਆਂ ਦਿੰਦੇ ਨੇ ਗੋਲੀਆਂ ਮਾਰਨ ਦੀਆਂ। ਔਰ ਉਹਨੇ ਮੈਨੂੰ ਫੇਰ ਚੈਲੰਜ ਕੀਤਾ ਕਿ ਹੁਣ ਦੇਖੀ ਤੇਰੇ ਗੋਲੀ ਵੱਜੂਗੀ। ਪਰ ਤੁਹਾਡੇ ਮਾਧਿਅਮ ਨਾਲ ਫੇਰ ਕਹਿੰਦੇ ਆ ਕਿ ਨਾ ਅਸੀਂ ਪਹਿਲਾਂ ਡਰੇ ਸੀ, ਨਾ ਡਰਦੇ ਆ ਐਸੀਆਂ ਗਿੱਦੜ ਧਮਕੀਆਂ ਤੋਂ। ਪਰ ਸਰਕਾਰ ਅੱਜ ਇਹ ਦੱਸੇ ਕਿ ਕੀ ਸਰਕਾਰ ਇੱਕ ਸਟੇਟ ਸਪਾਂਸਰਡ ਪਲਾਟ ਨਾਲ ਵਿਰੋਧੀਆਂ ਦਾ ਕਤਲ ਕਰਾ ਰਹੀ ਹੈ।
ਕੌਣ ਬੋਲ ਰਹੇ ਬ੍ਰਦਰ? ਕੌਣ ਬੋਲ ਰਹੇ ਬ੍ਰਦਰ?
ਬ੍ਰਦਰ ਦੀ ਨਹੀਂ ਗੱਲ, ਮੈਂ Jatinder Singh Bhangu ਬੋਲ ਰਿਹਾ।
ਹਾਂ, ਦੱਸੋ।
ਹਾਂ, ਤੂੰ ਕਿਵੇਂ ਇੱਥੇ ਕਰ ਰਿਹਾ ਪ੍ਰੈਸ ਕਾਨਫਰੰਸ ਵੀ ਉੱਥੇ ਮੰਡੀ ਬੋਰਡ ਦੇ ਦਫ਼ਤਰ ਦੇ ਵਿੱਚ ਅੰਮ੍ਰਿਤਪਾਲ ਦੀਆਂ ਮੀਟਿੰਗਾਂ ਹੁੰਦੀਆਂ ਨੇ?
ਤੇ ਫਿਰ ਤੁਹਾਡਾ ਉਹਦੇ ਨਾਲ ਕੀ ਲੈਣਾ ਦੇਣਾ ਉਸ ਗੱਲ ਨਾਲ?
ਮੈਂ ਅੰਮ੍ਰਿਤਪਾਲ ਦਾ ਬੰਦਾ।
ਮੈਂ ਤਾਂ ਅੰਮ੍ਰਿਤਪਾਲ ਦਾ ਨਾਂ ਹੀ ਨਹੀਂ ਲਿਆ।
ਹਾਂ,
ਮੈਂ ਤਾਂ ਅੰਮ੍ਰਿਤਪਾਲ ਦਾ ਨਾਂ ਹੀ ਨਹੀਂ ਲਿਆ।
ਲੈਣ ਦਾ ਕੀ ਮਤਲਬ ਆ?
ਮੈਂ ਅੰਮ੍ਰਿਤਪਾਲ ਦਾ ਨਾਂ ਲਿਆ? ਮੈਂ ਤਾਂ ਕਿਹਾ ਵੀ ਉੱਥੇ ਮੀਟਿੰਗਾਂ ਹੁੰਦੀਆਂ ਤੇ ਚਰਨਜੀਤ ਬਰਾੜ ਤੁਹਾਡਾ ਆ ਕੇ ਕਹਿੰਦਾ ਜੀ ਹਾਂ ਉੱਥੇ ਕਰਨੈਲ ਸਿੰਘ ਪੀਰ ਮੁਹੰਮਦ ਸੀ। ਮੈਂ ਤਾਂ ਨਾਂ ਹੀ ਨਹੀਂ ਲਿਆ। ਪਹਿਲਾਂ ਉਹਨੂੰ ਚੈੱਕ ਕਰੋ ਗੱਲ ਨੂੰ, ਫੇਰ ਗੱਲ ਕਰੋ।
ਜਾ ਰਿਹਾ।
ਹੈਂ?
ਅੱਜ ਦਾ ਥੋੜਾ ਵਾ।
ਨਹੀਂ, ਤੇਰਾ ਮੈਨੂੰ ਗਾਲਾਂ ਕੱਢਣ ਦਾ ਕੀ ਮਤਲਬ ਆ?
ਹੁਣ ਨਾ ਮੈਂ ਬੰਦੇ ਬਹੁਤ ਮਾਰੇ ਆ ਇੰਨਾ, ਜਿਹਨੂੰ ਮਰਜ਼ੀ ਪੁੱਛ ਲਈ, ਚਾਹੇ ਤੇਰੇ ਫਾਦਰ ਨੂੰ, ਚਾਹੇ ਡੀਜੀਪੀ ਸੈਣੀ ਨੂੰ ਪੁੱਛ ਲੈ। ਅੱਜ ਵੀ ਮੇਰਾ ਨਾਮ ਬੋਲਦਾ, 54 ਬੰਦਿਆਂ ਚੋਂ 50 ਮਾਰੇ ਆ ਉਹਨੇ, 4 ਅਜੇ ਪਏ ਆ ਤੇਰੇ ਫਾਦਰ ਦਾ ਯਾਰ। ਮੈਂ ਕਿਸੇ ਤੋਂ ਨਹੀਂ ਡਰਦਾ, ਮੇਰੀ ਗੱਲ ਸੁਣ ਲਾ।
ਨਹੀਂ ਨਹੀਂ, ਕਿਹਨੇ ਬੰਦੇ ਮਾਰੇ ਨੇ?
ਹਾਂ, ਮੈਂ ਮਾਰਿਆ।
ਅੱਛਾ।
ਤੇ ਮੈਂ ਤੈਨੂੰ ਵੀ ਨਹੀਂ ਛੱਡਣਾ ਤੇ ਮੁੜ ਕੇ ਅੱਗੇ ਤੋਂ ਮੇਰੇ ਨਾਲ ਪੰਗਾ ਲਿਆ ਤਾਂ ਕਹਿੰਦੇ ਜਾ ਕੇ ਸੁਖਬੀਰ ਨਾਲ ਗੱਲ ਕਰਾ ਦੇ, ਜੇ ਤੇਰੇ ਲਾਗੇ ਬੈਠਾ ਤਾਂ ਉਹਨੂੰ ਵੀ ਪਤਾ, ਉਹਨੂੰ ਕਹਿੰਦਾ ਸੀ ਬੰਬ ਚਲਾ ਦੂੰਗਾ।
ਅੱਛਾ।
ਵਿਆਹ ਤੇ ਆਇਆ ਹਾਂ।
ਅੱਛਾ।
ਉਹਨੂੰ ਪਤਾ ਵੀ ਮੈਂ ਚਲਾਉਣ ਜੋਗਾ ਹੈਗਾ, ਮੈਂ ਆਪਣੇ ਮੋਢੇ ਤੇ ਰੱਖ ਕੇ ਚਲਾਈਆਂ ਨੇ।
ਅੱਛਾ।
ਹਾਂ।
ਤਾਂ ਹੁਣ ਤੁਹਾਨੂੰ News18 ਤੇ ਫੋਨ ਲਾਈਨ ਤੇ ਹੋਈ Arshdeep Kaler ਅਤੇ ਚਰਨਜੀਤ ਬਰਾੜ ਦੀ ਗੱਲਬਾਤ ਸੁਣਾਉਂਦੇ ਹਾਂ, ਜਿਸ ਦੌਰਾਨ ਕਲੇਰ ਨੇ ਮੰਡੀ ਬੋਰਡ ਦਫ਼ਤਰ ਦੇ ਵਿੱਚ ਮੀਟਿੰਗ ਹੋਣ ਦੇ ਇਲਜ਼ਾਮ ਲਗਾਏ ਸਨ।
ਅਸੀਂ ਭਰਤੀ ਕਰਕੇ ਅਸੀਂ ਕੇਂਦਰੀ ਏਜੰਸੀਆਂ ਦੀ ਸਾਜ਼ਿਸ਼ਾਂ 'ਚ ਜਿਹੜੀਆਂ ਅਸੀਂ ਮੀਟਿੰਗਾਂ ਉੱਥੇ ਮੰਡੀ ਬੋਰਡ ਦੇ ਦਫ਼ਤਰ ਬਹਿ ਕੇ ਕਰ ਰਹੇ ਹਾਂ, ਉਹ ਕਰਨੀਆਂ ਚਾਹੁੰਦੇ ਆਪਾਂ, ਤਾਂ ਫਿਰ ਉਹ ਤਾਂ ਫਿਰ ਲੋਕਾਂ ਨੂੰ ਦਿਖ ਰਿਹਾ ਕਿ ਅੱਜ ਅਕਾਲ ਤਖਤ ਸਾਹਿਬ ਨੂੰ ਧੋਖਾ ਦਿੱਤਾ ਜਾ ਰਿਹਾ।
ਠੀਕ ਹੈ, ਠੀਕ ਹੈ ਕਲੇਰ ਸਾਹਿਬ, ਇੱਕ ਵਾਰ ਜਵਾਬ ਲੈ ਲੈਣੇ, ਮੈਂ ਮੁੜ ਤੋਂ ਤੁਹਾਡਾ ਰੁਖ ਕਰਾਂਗਾ।
ਤੇ ਏਜੰਸੀਆਂ ਦੇ ਕੌਣ ਬੰਦੇ ਆ, ਕੌਣ ਕਿਹਦੇ ਨਾਲ ਰਿਲੇਟਡ ਹੈ, ਇਹ ਆਉਣ ਵਾਲੇ ਦਿਨਾਂ 'ਚ ਚੰਗੀ ਤਰ੍ਹਾਂ ਖੁਲਾਸੇ ਕਰ ਦਿਆਂਗੇ। ਜਿੰਨਾ ਚਿਰ ਮੁੱਖ ਦਫ਼ਤਰ ਨਹੀਂ ਮਿਲਦਾ, ਓਨਾ ਚਿਰ ਮੰਡੀ ਬੋਰਡ ਦਾ ਦਫ਼ਤਰ ਹੋਵੇ, ਕੋਈ ਰੈਸਟ ਹਾਊਸ ਹੋਵੇ, ਕਿਸੇ ਦਾ ਘਰ ਹੋਵੇ ਤੇ ਭਾਵੇਂ ਕੋਈ ਥਾਂ ਹੋਵੇ, ਸਾਨੂੰ ਜਿੱਥੇ ਥਾਂ ਮਿਲੂਗੀ ਬੈਠਣ ਨੂੰ ਅਸੀਂ ਮੀਟਿੰਗਾਂ ਕਰਾਂਗੇ।
ਹੂੰ
ਇਹ ਗੱਲ ਕਿਸੇ ਨੂੰ ਸਮਝ ਲੈਣੀ ਚਾਹੀਦੀ ਹੈ। ਤੇ ਜਿਹੜੀ ਤੁਸੀਂ ਮੰਡੀ ਬੋਰਡ ਦੇ ਦਫ਼ਤਰ ਤੋਂ ਮੀਟਿੰਗ ਦੀ ਗੱਲ ਕੀਤੀ ਹੈ ਕਲੇਰ ਸਾਹਿਬ, ਉੱਥੇ ਤਾਂ ਤੁਹਾਡੀ ਪਾਰਟੀ ਦਾ ਜਨਰਲ ਸਕੱਤਰ ਤੇ ਪਾਰਟੀ ਦਾ ਬੁਲਾਰਾ ਵੀ ਵਿੱਚ ਸੀ। ਜੇ ਉਹ ਏਜੰਸੀਆਂ ਦਾ ਬੰਦਾ ਹੈਗਾ ਤੇ ਫਿਰ ਤੁਸੀਂ ਸਕਦੀ ਹੈ ਗੱਲ ਤਾਂ ਮਤਲਬ ਮੰਡੀ ਬੋਰਡ ਦੇ ਦਫ਼ਤਰ ਅਸੀਂ ਕੁਦਰਤੀ ਸਾਰੇ ਬੈਠੇ ਆ, ਇੱਕ ਵੈਸੇ ਭਾਈਚਾਰਕ ਤੌਰ ਤੇ ਬੈਠੇ ਆ, ਉੱਥੇ ਕੋਈ ਸਰਕਾਰੀ ਦਫ਼ਤਰ 'ਚ ਜਾ ਕੇ ਕੋਈ ਪੋਲੀਟੀਕਲ ਮੀਟਿੰਗ ਨਹੀਂ ਹੁੰਦੀ ਸੀਗੀ। ਪਰ ਜੇ ਉਹ ਮੀਟਿੰਗ ਤੇ ਤੁਹਾਨੂੰ ਰੰਜ ਹੈ ਜਾਂ ਤੁਹਾਨੂੰ ਲੱਗਦਾ ਵੀ ਉੱਥੇ ਏਜੰਸੀਆਂ ਦਾ ਬੰਦਾ ਹੈ, ਤਾਂ ਫਿਰ ਜਨਰਲ ਸਕੱਤਰ ਹੈ ਤੁਹਾਡੀ ਪਾਰਟੀ ਦਾ, ਬੁਲਾਰਾ ਵੀ ਹੈ ਕਰਨੈਲ ਸਿੰਘ ਪੀਰ ਮੁਹੰਮਦ, ਮੈਂ ਨਾਂ ਲੈ ਰਿਹਾ, ਤਾਂ ਕਿਰਪਾ ਕਰਕੇ ਫਿਰ ਉਹਨੂੰ
ਹੂੰ ਹੂੰ ਠੀਕ ਹੈ, ਠੀਕ ਹੈ ਬਰਾੜ ਸਾਹਿਬ, ਤੁਹਾਡੀ ਗੱਲ ਆ ਗਈ।
ਜੇ ਏਜੰਸੀਆਂ ਦੇ ਬੰਦੇ ਹੀ ਆ ਉਹ ਸਾਰੇ।
ਕਲੇਰ ਸਾਹਿਬ ਦਾ ਜਵਾਬ ਲੈ ਲੈਂਦੇ ਹਾਂ। ਹਾਂਜੀ ਕਲੇਰ ਸਾਹਿਬ।
ਤੇਜਾ ਜੀ, ਦੇਖੋ ਬੜੀ ਹੈਰਾਨੀ ਹੈ ਕਿ ਮੈਂ ਕਿਸੇ ਦਾ ਨਾਂ ਨਹੀਂ ਲਿਆ, ਮੈਂ ਸਿਰਫ ਮੰਡੀ ਬੋਰਡ ਦੇ ਦਫ਼ਤਰ ਦਾ ਨਾਂ ਲਿਆ ਤੇ ਦੇਖੋ ਕਿੰਨੀਆਂ ਮਿਰਚਾਂ
ਮੈਂ ਲੈਤਾ ਜਦੋਂ ਤੁਸੀਂ ਗੱਲ ਕੀਤੀ।
ਚਲੋ ਬਰਾੜ ਸਾਹਿਬ, ਕਲੇਰ ਸਾਹਿਬ ਨੂੰ ਗੱਲ ਪੂਰੀ ਕਰਨ ਦਿਓ ਹੁਣ।
ਲੱਗੀਆਂ ਉਸ ਗੱਲ ਤੇ। ਕਿ ਹੁਣ ਗੱਲ ਸੁਣ ਲੈਣ। ਚਲੋ ਇਹਨਾਂ ਨੇ ਆਪ ਹੀ ਸਪਸ਼ਟ ਕਰਤਾ ਕਿ ਉੱਥੇ 2-2 ਘੰਟੇ ਮੀਟਿੰਗਾਂ ਹੁੰਦੀਆਂ।
ਹੂੰ।
ਉਹ ਸਰਕਾਰ ਦੇਖੇ ਕਿ ਸਰਕਾਰ ਦਾ ਮੰਡੀ ਬੋਰਡ ਦਾ ਦਫ਼ਤਰ ਅਗਰ ਇਹਨਾਂ ਨੂੰ ਇੱਕ ਪਲੇਟਫਾਰਮ ਦੇ ਤੌਰ ਤੇ ਦਿੱਤਾ ਜਾ ਰਿਹਾ ਤਾਂ ਸਰਕਾਰ ਜਵਾਬਦੇਹ ਆ, ਲੋਕ ਦੇਖ ਰਹੇ ਨੇ। ਚਲੋ ਐਡਮਿਸ਼ਨ ਵੀ ਹੋ ਗਿਆ ਬਰਾੜ ਸਾਹਿਬ ਦਾ ਔਨ ਚੈਨਲ ਕਿ ਅਸੀਂ ਜਾਂਦੇ ਹਾਂ ਤੇ ਮੀਟਿੰਗਾਂ ਕਰਦੇ ਹਾਂ, ਤਾਂ ਸਰਕਾਰ ਦੱਸੇ ਵੀ ਮੰਡੀ ਬੋਰਡ ਦਾ ਦਫ਼ਤਰ ਪੋਲੀਟੀਕਲ ਮੀਟਿੰਗਾਂ ਲਈ ਕਦੋਂ ਤੋਂ ਦਿੱਤਾ ਜਾਣ ਲੱਗਿਆ।